ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਪਾਰ ਬ੍ਰਹਮ ਪੂਰਾ ਮੇਰਾ ਨਾਲ।
ਹਾਂਜੀ, ਪਾਰ ਬ੍ਰਹਮ ਪੂਰਾ, ਇੱਥੇ ਵਿਸਰਾਮ ਲਾਉਣਾ ਹੈ। ਮੇਰੇ ਨਾਲ।
ਗੁਰ ਪੂਰੈ ਪੂਰੀ ਸਭ ਰਾਖੀ, ਹੋਏ ਸਰਬ ਦਇਆਲ। ਰਹਾਉ। ਅਨ ਦਿਨ ਨਾਨਕ ਨਾਮ ਧਿਆਏ।
ਅਨ ਦਿਨ ਨਾਨਕ ਨਾਮ ਧਿਆਏ।
ਅਨ ਦਿਨ ਨਾਨਕ ਨਾਮ ਧਿਆਏ। ਜੀ ਪ੍ਰਾਨ ਕਾ ਦਾਤਾ, ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਿਕ ਪੇਤ ਮਾਤਾ।
ਹਾਂਜੀ, ਜਿਉ ਬਾਰਿਕ ਪੇਤ ਮਾਤਾ, ਇਹ ਪੋਲੇ ਪਦ ਬੋਲਨੇ ਹਨ, ਪਿੱਤ ਮਾਤਾ ਨਹੀਂ ਕਹਿਣਾ, ਪੇਤ ਮਾਤਾ।
ਸੋਰਠ ਮਹੱਲਾ ਪੰਜਵਾ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚੁ ਨਹੀਂ ਸਹਸਾ ਚੁਕਾਇਆ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਲ ਪੰਚਹ ਨਹੀਂ ਸਹਸਾ ਚੁਕਾਇਆ।
ਸਿਕਦਾਰਹੁ ਨਹਿ ਪਤੀ ਆਇਆ।
ਇਹ ਵੀ ਵਿਸਰਾਮ, ਸਿਕਦਾਰਹੁ ਤੇ ਵਿਸਰਾਮ ਲਾਉਣਾ, ਸਿਕਦਾਰਹੁ ਨਹਿ ਪਤੀ ਆਇਆ।
ਉਮਰਾਵਹੁ ਆਗੈ ਝੇਰਾ।
ਹਾਂਜੀ, ਉਮਰਾਵਹੁ ਆਗੈ ਝੇਰਾ।
ਮਿਲ ਰਾਜਨ ਰਾਮ ਨਬੇਰਾ।
ਰਾਜਨ ਰਾਮ ਪਾਠ ਇਕੱਠਾ ਹੀ ਹੈ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਮਿਲ ਰਾਜਨ ਰਾਮ ਨਿਬੇਰਾ।
ਅਬ ਢੂਡਣ ਕਤਹੁ ਨਾ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ।
ਇਹ ਕਿਤੇ ਵੀ ਪਦ ਆ ਜੇ ਨਾ, ਗੁਰ ਗੋਸਾਈ ਨਹੀਂ ਕਹਿਣਾ, ਗੁਰ ਗੋ ਗੁਰ ਗੋਸਾਈ ਨਫੇਰ ਕੇ ਪੜਨਾ।
ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ। ਆਇਆ ਪ੍ਰਭ ਦਰਬਾਰਾ।
ਆਇਆ ਪਦ ਤੇ ਵਿਸਰਾਮ।
ਤਾ ਸਗਲੀ ਮਿਟੀ ਪੁਕਾਰਾ।
ਪੂਕਾਰਾ ਦਲੈਂਕੜ ਨਾਲ ਹਾਂ ਬੋਲਣਾ।
ਪੁਕਾਰਾ। ਲਬਦ ਆਪਣੀ ਪਾਈ।
ਲਬਦ ਆਪਣੀ ਪਾਈ।
ਤਾ ਕਤ ਆਵੈ ਕਤ ਜਾਈ।
ਕਤ ਕਸ ਕੇ ਨਹੀਂ ਬੋਲਣਾ, ਕਤ ਆਵੈ ਕਤ ਜਾਈ।
ਕਾਤਾ। ਤਹ ਸਾਚ ਨਿਆਇ ਨਬੇਰਾ। ਊਹਾ
ਨਬੇਰਾ ਨਹੀਂ, ਨੰਨੇ ਸਿਹਾਰੀ ਨਾਲ ਨਿਬੇਰਾ।
ਨਿਬੇਰਾ ਨਿਬੇਰਾ। ਊਹਾ ਸਮ ਠਾਕੁਰ ਸਮ ਚੇਰਾ।
ਸਮ ਨਹੀਂ ਕਹਿਣਾ, ਸਾਮ ਠਾਕੁਰ ਸਾਮ ਚੇਰਾ।
ਸਮ ਸਮ ਚੇਰਾ।
ਊਹਾ ਪਦ ਤੇ ਵਿਸਰਾਮ ਹੈ।
ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ। ਸਰਬ ਥਾਨ ਕੋ ਰਾਜਾ ਤਹ ਅਨਹਦ ਸ਼ਬਦ ਅਗਾਜਾ।
ਤਹ ਪਦ ਤੇ ਵਿਸਰਾਮ, ਤਹ ਅਨਹਦ ਸ਼ਬਦ ਅਗਾਜਾ।
ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ।
ਸੋਰਠ ਮਹੱਲਾ ਪੰਜਵਾ। ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ। ਇਹ ਧਿਆਨ ਨਾਲ ਪਦ ਉਚਾਰਨ ਕਰਨੇ ਹਨ।
ਧਿਆਏ ਧਿਆਏ ਹੋ।
ਆਮ ਵਸਾਇਆ ਹੋ ਕਹਿ ਜਾਂਦੇ ਹਨ, ਐੜਾ ਲਾ ਜਾਂਦੇ ਹਨ।
ਆਏ ਹੋ ਧਿਆਏ ਹੋ।
ਵਸਾਏ ਹੋ ਛੇਤੀ ਬੋਲ ਦੇਣਾ, ਵਸਾਏ ਹੋ, ਹੋੜਾ ਨਹੀਂ ਲਾ ਦੇਣਾ, ਵਸਾਏ ਹੋ ਔਂਕੜ ਛੇਤੀ ਬੋਲਣਾ, ਵਸਾਏ ਹੋ, ਧਿਆਏ ਹੋ, ਇਸ ਤਰ੍ਹਾਂ ਬੋਲਣਾ।
ਵਸਾਏ ਵਸਾਏ ਹੋ। ਇਹ ਡੈਸ਼ ਹੋ ਤੇ ਈੜੀ ਤੋਂ ਜਾ ਕੇ।
ਹਾਂਜੀ, ਈੜੀ ਤੋਂ। ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਆਪਣਾ ਹੋਇਓ ਗੁਰ ਮਿਹਰਬਾਨਾ, ਅਨੰਦ ਸੂਖ ਕਲਿਆਣ ਮੰਗਲ ਸਿਓ, ਘਰ ਆਏ ਕਰ ਇਸਨਾਨਾ। ਰਹਾਉ। ਸਾਚੀ ਗੁਰ ਵਡਿਆਈ, ਤਾ ਕੀ ਕੀਮਤ ਕਹਿਣ ਨਾ ਜਾਈ। ਸਿਰ ਸਾਹਾ ਪਾਤ ਸਾਹਾ, ਗੁਰ ਭੇਟਤ ਮਨ ਉਹ ਮਾਹਾ। ਸਗਲ ਪਰਾਛਤ ਲਾਥੀ, ਮਿਲ ਸਾਧ ਸੰਗਤ ਕੈ ਸਾਥੀ। ਗੁਣ ਨਿਧਾਨ ਹਰ ਨਾਮਾ, ਜਪ ਪੂਰਨ ਹੋਏ ਕਾਮਾ। ਗੁਰ ਕੀਨੋ ਮੁਕਤ ਦੁਆਰਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਨਾਨਕ ਪ੍ਰਭ ਮੇਰਾ ਸਾਥੀ, ਜਨਮ ਮਰਨ ਭੈ ਲਾਥੀ।
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਇੱਥੇ ਵਿਸਰਾਮ ਲਾਉਣਾ ਹੈ। ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭ ਪੂਰੀ ਲੋਚ ਹਮਾਰੀ, ਕਰ ਇਸਨਾਨ ਗ੍ਰਹਿ ਆਏ। ਅਨੰਦ ਮੰਗਲ ਸੁਖ ਪਾਏ, ਸੰਤਹੁ RAM ਨਾਮ ਨਿਸਤਰੀਐ। ਕਰ ਇਸਨਾਨ
ਗ੍ਰਹਿ ਆਏ।
ਸੰਤਹੁ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਰਹਾਉ।
ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ ਹਰ ਚਰਣੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ ਜਿਨ ਪੂਰੀ ਕਾਲ ਰਾਖੀ।
ਜਿਨ ਪੂਰੀ ਕਲ ਰਾਖੀ।
ਜੀ ਜੰਤ ਸਭ ਭਏ ਪਵਿੱਤਰਾ ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ।
ਸਤਿਗੁਰ ਪਦ ਤੇ ਯਮਕ ਲਾ ਦੇਣੀ ਹੈ। ਸਤਿਗੁਰ ਨਾਮ ਦ੍ਰਿੜਾਇਆ, ਨਾਸਨ ਪਦ ਤੇ ਵਿਸਰਾਮ ਹੈ।
ਬਿਗਨ ਬਿਨਾਸਨ ਸਭ ਦੁਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੋਖ ਘਰ ਆਇਆ।
ਸੋਰਠ ਮਹੱਲਾ ਪੰਜਵਾ। ਸਾਹਿਬ ਗੁਣੀ ਗਹਿਰਾ ਘਰ ਲਸਕਰ ਸਭ ਤੇਰਾ। ਰਖਵਾਲੇ ਗੁਰ ਗੋਪਾਲਾ ਸਭ ਜੀ ਭਏ ਦਇਆਲਾ।
ਸਭ ਸਭ ਜੀ ਭਏ ਦਇਆਲਾ।
ਜਪ ਅਣਦ ਰਹੋ ਗੁਰ ਚਰਣਾ।
ਹਾਂਜੀ, ਜਪ ਅਨੰਦ ਰਹੋ ਗੁਰ ਚਰਣਾ।
ਭਉ ਕਤਹਿ ਨਹੀਂ ਪ੍ਰਭ ਸਰਣਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਭਉ ਕਤਹਿ ਨਹੀਂ, ਇੱਥੇ ਵਿਸਰਾਮ ਲਾਉਣਾ ਹੈ, ਪ੍ਰਭ ਸਰਣਾ।
ਰਹਾਉ। ਤੇਰੇ ਦਾਸਾ
ਹਿਰਦੈ।
ਤੇਰੇ ਦਾਸਾ ਹਿਰਦੈ ਮੁਰਾਰੀ। ਪ੍ਰਭ ਅਬ ਚਲ ਨੀਵ ਉਸਾਰੀ। ਬਲ ਧਨ ਤਕੀਆ ਤੇਰਾ ਤੂੰ ਭਾਰੋ ਠਾਕੁਰ ਮੇਰਾ। ਜਿਨ ਜਿਨ ਸਾਧ ਸੰਗ ਪਾਇਆ ਸੋ ਪ੍ਰਭ ਆਪ ਤਰਾਇਆ। ਕਰ ਕਿਰਪਾ ਨਾਮ ਰਸ ਦੀਆ ਕੁਸਲ ਖੇਮ ਸਭ ਥੀਆ। ਹੋਏ ਹੋਏ ਪ੍ਰਭੂ ਸਹਾਈ ਸਭ ਉਠ ਲਾਗੀ ਪਾਈ।
ਹਾਂਜੀ, ਹੋਏ ਪ੍ਰਭੂ ਸਹਾਈ ਸਭ ਉਠ ਲਾਗੀ ਪਾਈ।
ਸਾਸ ਸਾਸ ਪ੍ਰਭ ਧਿਆਈਐ ਹਰ ਮੰਗਲ ਨਾਨਕ ਗਾਈਐ।
ਸੋਰਠ ਮਹੱਲਾ ਪੰਜਵਾ। ਸੂਖ ਸਹਿਜ ਆਨੰਦਾ ਪ੍ਰਭ ਮਿਲਿਓ ਮਨ ਭਾਵੰਦਾ। ਪੂਰੈ ਗੁਰ ਕਿਰਪਾ ਧਾਰੀ ਤਾ ਗਤ ਭਈ ਹਮਾਰੀ। ਹਰ ਕੀ ਪ੍ਰੇਮ ਭਗਤ ਮਨ ਲੀਨਾ ਨਿਤ ਬਾਜੇ ਅਨਹਤ ਬੀਨਾ। ਰਹਾਉ।
ਹਰ ਚਰਨ ਕੀ ਓਟ ਸਤਾਣੀ, ਸਭ ਚੂਕੀ ਕਾਣ ਲੋਕਾਣੀ। ਜਗ ਜੀਵਨ ਦਾਤਾ ਪਾਇਆ, ਹਰ ਰਸਕ ਰਸਕ ਗੁਣ ਗਾਇਆ। ਪ੍ਰਭ ਕਾਟਿਆ ਜਾਮ ਕਾ ਫਾਸਾ, ਮਨ ਪੂਰਨ ਹੋਈ ਆਸਾ। ਜਹ ਪੇਖਾ ਤਹ ਸੋਈ, ਹਰ ਪ੍ਰਭ ਬਿਨ ਅਵਰ ਨ ਕੋਈ। ਕਰ ਕਿਰਪਾ ਪ੍ਰਭ ਰਾਖੇ, ਸਭ ਜਨਮ ਜਨਮ ਦੁਖ ਲਾਥੇ। ਨਿਰਭਉ ਨਾਮ ਧਿਆਇਆ, ਅਟਲ ਸੁਖ ਨਾਨਕ ਪਾਇਆ।
ਸੋਰਠ ਮਹੱਲਾ ਪੰਜਵਾ। ਠਾੜ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ।
ਹਾਂਜੀ, ਤਾਪ ਪਦ ਤੇ ਵਿਸਰਾਮ ਹੈ।
ਗੁਰ ਪੂਰੈ ਹੈ ਰਾਖੀ।
ਗੁਰ ਪੂਰੈ ਹੈ ਰਾਖੀ।
ਗੁਰ ਪੂਰੈ ਹੈ ਰਾਖੀ, ਸਰਨ ਸੱਚੇ ਕੀ ਤਾਕੀ।
ਹਾਂਜੀ, ਸਰਣ ਸੱਚੇ ਕੀ, ਇੱਥੇ ਵਿਸਰਾਮ। ਤਾਕੀ ਕਸ ਕੇ ਉਚਾਰਨ ਕਰਨਾ ਹੈ, ਤੱਕਣ ਦਾ ਵਾਚਕ ਹੈ।
ਪਰਮੇਸ਼ਰ ਆਪ ਹੋਆ ਰਖਵਾਲਾ, ਸ਼ਾਂਤ ਸਹਿਜ ਸੁਖ ਖਿਨ ਮਹਿ ਉਪਜੇ, ਮਨ ਹੋਆ ਸਦਾ ਸੁਖਾਲਾ। ਰਹਾਉ। ਹਰ ਹਰ ਨਾਮ ਦੀਓ ਦਾਰੂ। ਹਰ ਹਰ
ਹਰ ਹਰ ਨਾਮ ਦਿਓ ਦਾਰੂ।
ਤਿਨ ਸਗਲਾ ਰੋਗ ਬਿਦਾਰੂ।
ਤਿੰਨ ਪਦ ਤੇ ਵਿਸਰਾਮ। ਤਿੰਨ ਸਗਲਾ ਰੋਗ ਬਿਦਾਰੂ।
ਤਿਨ ਸਗਲਾ ਰੋਗ ਬਿਦਾਰੂ, ਆਪਣੀ ਕਿਰਪਾ ਧਾਰੀ। ਤਿਨ ਸਗਲੀ ਬਾਤ ਸਵਾਰੀ, ਪ੍ਰਭ ਆਪਣਾ ਬਿਰਦ ਸਮਾਰਿਆ। ਹਮਰਾ ਗੁਣ ਅਵਗੁਣ ਨ ਵਿਚਾਰਿਆ।
ਹਮਰਾ ਪਦ ਤੇ ਵਿਸਰਾਮ ਹੈ। ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਹਮਰਾ ਗੁਣ ਅਵਗੁਣ ਨ ਵਿਚਾਰਿਆ। ਗੁਰ ਕਾ ਸ਼ਬਦ ਭਇਓ ਸਾਖੀ, ਤਿਨ ਸਗਲੀ ਲਾਜ ਰਾਖੀ। ਬੋਲਾਇਆ ਬੋਲੀ ਤੇਰਾ।
ਬੋਲਾਇਆ ਬੋਲੀ, ਇੱਥੇ ਵਿਸਰਾਮ ਹੈ। ਤੇਰਾ।
ਬੋਲਾਇਆ ਬੋਲੀ ਤੇਰਾ।
ਤੇਰਾ ਬੁਲਾਇਆ ਬੋਲਦਾ ਹਾਂ।
ਤੂੰ ਤੂੰ ਸਾਹਿਬ ਗੁਣੀ ਗਹਿਰਾ। ਜਪ ਨਾਨਕ ਨਾਮ ਸਚ ਸਾਖੀ, ਆਪਣੇ ਦਾਸ ਕੀ ਪੈਜ ਰਾਖੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।